ਹਾਂਜੀ ਦੋਸਤੋ, ਸਵਾਗਤ ਆ YouTube channel ਤੇ। ਸੋ ਅੱਜ ਆਪਾਂ ਤੁਹਾਨੂੰ ਇੱਕ ਜਿਹੜੀ ਆਪਣੀ ਨਵੀਂ ਸਮੱਸਿਆ, ਨਵੀਂ ਨਹੀਂ ਕਹਿ ਸਕਦੇ, ਚਲੋ ਬਹੁਤ ਚਿਰ ਦੀ ਸਮੱਸਿਆ ਹੈ ਵੀ ਜਿਹੜੀ ਮੁਰਕ ਆ, ਇਹਦਾ ਕੋਈ ਹੱਲ ਨਹੀਂ ਆ। ਪੱਠੇ ਬੀਜਦੇ ਹਾਂ, ਸਬਜ਼ੀ ਬੀਜਦੇ ਹਾਂ, ਇਹਨੂੰ ਜਿੰਨਾ ਕੱਢੋ ਉਨੀ ਜ਼ਿਆਦਾ ਗੁੱਡੋ, ਉਨੀ ਜ਼ਿਆਦਾ ਜਾਣੀ ਦੀ ਹੁੰਦੀ ਆ, ਤਾਦਾਦ ਦੇ ਵਿੱਚ ਵੱਧਦੀ ਆ ਇਹ। ਅਤੇ ਇਹਦਾ ਹੱਲ ਆ ਜਿਹੜਾ ਹੁਣ ਆ ਗਿਆ, ਜਿਹੜੀ ਆ ਦਵਾਈ ਆ ਸੈਂਪਰਾ। ਅਤੇ ਵੀਡੀਓ ਪੂਰੀ ਵੇਖ ਲਿਓ ਤਾਂ ਕਿ ਪਤਾ ਲੱਗ ਜੇ ਵੀ ਕਿੱਥੇ ਕਿੱਥੇ ਕਿਵੇਂ ਕਿਹੜੇ ਤਰੀਕੇ ਨਾਲ ਵਰਤਣੀ ਆ। ਅਤੇ ਇਹਦਾ ਕੰਮ ਆ ਜਿਹੜਾ ਥੋੜ੍ਹਾ ਜਿਹਾ ਸੈੱਲ ਦੇ ਵਿੱਚ ਕੰਮ ਕਰਦੀ ਆ। ਜੇ ਆਪਾਂ ਛਿੜਕ ਕੇ ਬਾਅਦ ਦੇ ਵਿੱਚ ਵੀ ਪਾਣੀ ਲਾ ਦਿਆਂਗੇ ਤਾਂ ਤਾਂ ਵੀ ਕੰਮ ਕਰ ਜਾਂਦੀ ਆ। ਜਿਵੇਂ ਇਸ ਤਰ੍ਹਾਂ ਬਾਜਰਾ ਏ ਜੜ੍ਹਾਂ ਵਾਲਾ ਜਾਂ ਚਰੀ ਆ, ਮੱਕੀ ਆ, ਕੋਈ ਵੀ ਆ, ਉਹਦੇ 'ਤੇ ਤਾਂ ਖੁੱਲ੍ਹ ਕੇ ਛਿੜਕ ਸਕਦੇ ਆ, ਕਿਉਂਕਿ ਮੇਰਾ ਤਜਰਬਾ ਕੀਤਾ ਵਾ ਵੀ ਪੱਠਿਆਂ ਨੂੰ ਇਹ ਕੁਛ ਨਹੀਂ ਕਹਿੰਦੀ, ਮੱਕ 'ਤੇ, ਚਰੀ 'ਤੇ। ਅਤੇ ਇੱਕ ਹੋਰ ਤਜਰਬਾ ਕਰਿਆ ਸੀਗਾ ਬਈ ਕਰੇਲਿਆਂ ਦੀਆਂ ਬੱਲਾਂ 'ਤੇ ਛਿੜਕੀ ਸੀਗੀ, ਕਰੇਲਿਆਂ ਦੀਆਂ ਬੱਲਾਂ ਤਾਂ ਇਹ ਦਵਾਈ ਨੇ ਨਹੀਂ ਮਾਰੀਆਂ। ਅਤੇ ਬਾਕੀ ਇੱਕ ਦੋ ਦਿਨਾਂ ਤੱਕ ਆਪਾਂ ਆਹ ਜਿਹੜੀਆਂ ਕੱਦੂ ਤੋਰੀਆਂ ਦੀਆਂ ਬੱਲਾਂ, ਇਹਦੇ 'ਚ ਵੀ ਆ ਇਕੱਲੀ ਮੁਰਕ ਆ ਜ਼ਿਆਦਾ ਥੋੜ੍ਹੀ ਜਿਹੀ, ਅਤੇ ਇਹਦਾ ਕਰਕੇ ਆਪਾਂ ਇਹਦੇ 'ਚ ਵੀ ਛਿੜਕ ਕੇ ਵੇਖਣੀ ਆ ਵੀ ਬੱਲਾਂ ਨੂੰ ਤਾਂ ਨਹੀਂ ਕੁਛ ਕਹਿੰਦੀ। ਹੋਰ ਕੋਈ ਪੱਠਾ ਨਹੀਂ ਇਹਨੇ ਮਾਰਨਾ। ਜਿਸ ਤਰ੍ਹਾਂ ਦਿਖਾ ਦਿੰਦਾ ਤੁਹਾਨੂੰ, ਆਹ ਵੇਖੋ ਇੱਥੇ ਛਿੜਕੀ ਵੀ ਸੀਗੀ, ਆਹ ਮੁਰਕ ਦਾ ਵੇਖੋ ਕੀ ਹਾਲ ਕੀਤਾ, ਇਹਨੂੰ ਕੁਛ ਨਹੀਂ ਕਿਹਾ ਆਹ ਪੱਠੇ ਨੂੰ। ਹੋਰ ਚੌੜਾ ਪੱਤਾ ਜਾਂ ਜਿਹੜਾ ਮਧਾਣਾ ਕਹਿ ਲਈਏ, ਡੀਲਾ ਕਹਿ ਲਈਏ, ਜਾਂ ਜਿਵੇਂ ਆਹ ਬਰੀਕ ਪੱਤੇ ਦੀ ਇੱਟ ਸੱਟ ਵਗੈਰਾ, ਹੋਰ ਕਿਸੇ ਨੂੰ ਨਹੀਂ ਮਾਰਦੀ। ਅਤੇ ਮੁਰਕ ਨੂੰ ਜੇ ਆਪਾਂ ਕਹਿ ਲਈਏ ਵੀ ਰੌਂਡ ਅਪ ਜਿਵੇਂ ਕਹਿ ਦਿੰਦੇ ਨਾ ਘਾਹ ਦੀ ਜੜ ਗਾਲ ਦਿੰਦੀ ਆ, ਅਤੇ ਉਸ ਤਰ੍ਹਾਂ ਇਹ ਵੀ ਗੰਢੀ ਗਾਲ ਦਿੰਦੀ ਆ, ਦੁਬਾਰਾ ਹੋਣ ਦੀ ਤਾਦਾਦ 'ਚ ਨਹੀਂ ਰਹਿੰਦੀ। ਇਸ ਵਾਹਣ ਦੇ ਵਿੱਚ ਆ ਜਿੱਥੇ ਪੱਠੇ ਬੀਜੇ ਆ, ਯਾਨੀ ਕਿ ਇੰਨੀ ਕੁ ਮੁਰਕ ਸੀਗੀ ਵੀ ਚਰੀ ਨਹੀਂ ਹੋਣ ਦਿੱਤੀ ਮੁਰਕ ਨੇ, ਅਤੇ ਬਾਅਦ 'ਚ ਇਹ ਲਿਆ ਕੇ ਛਿੜਕਤੀ, ਚਰੀ ਨੂੰ ਤਾਂ ਨਹੀਂ ਕੁਛ ਕਿਹਾ ਜਿਹੜੀ ਸੀਗੀ। ਚਲੋ ਚਰੀ ਪਹਿਲਾਂ ਥੋੜ੍ਹੀ ਜਿਹੀ ਮੀਂਹ ਨੇ ਵੀ ਖਰਾਬ ਕਰਤੀ ਸੀਗੀ ਅਤੇ ਹੋ ਗਈ, ਅਤੇ ਪਰ ਮੁਰਕ ਦੁਬਾਰਾ ਨਾ ਜਿੱਥੇ ਛਿੜਕੀ ਗਈ ਦੁਬਾਰਾ ਮੁਰਕ ਨਹੀਂ ਹੁੰਦੀ, ਕਿਉਂਕਿ ਇਹ ਦਵਾਈ ਇਸ ਤਰ੍ਹਾਂ ਦੀ ਆ ਵੀ ਗੰਢੀ ਨੂੰ ਗਾਲ ਦਿੰਦੀ ਆ। ਆਹ ਦੇਖੋ ਜਿਵੇਂ ਆਹ ਹਜੇ ਤੇ ਅਸਰ ਕਰ ਰਹੀ ਆ ਇਹ, ਹਜੇ ਪੰਜ ਛੇ ਕੁ ਦਿਨ ਹੋਏ ਛਿੜਕੀ ਨੂੰ, ਅਤੇ ਇਸ ਤਰ੍ਹਾਂ ਹੌਲੀ ਹੌਲੀ ਰੌਂਡ ਅਪ ਦੀ ਤਰ੍ਹਾਂ ਇਹ ਅਸਰ ਕਰਦੀ ਆ। ਅਤੇ ਜਿੰਨੀ ਜ਼ਿਆਦਾ ਸੈੱਲ ਹੋਊ ਜਾਂ ਜਿਵੇਂ ਜਿਵੇਂ ਆਪਾਂ ਪਾਣੀ ਲਾਈ ਚੱਲਾਂਗੇ, ਉਸ ਤਰ੍ਹਾਂ ਮੁਰਕ ਖਤਮ ਹੁੰਦੀ ਜਾਂਦੀ ਹੈ। ਅਤੇ ਦਵਾਈ ਦਾ ਨਾਂ ਦੁਬਾਰਾ ਫਿਰ ਵੇਖ ਲਓ, ਸੈਂਪਰਾ। ਅਤੇ ਇਹਦੇ 'ਚ ਇਹੀ ਛਿੜਕਦੇ ਹੁੰਦੇ ਆ, ਓਰੀਜਨਲ ਧਨੂਕਾ ਦੀ ਹੈ ਇਹ, ਅਤੇ ਬਹੁਤ ਵਧੀਆ ਦਵਾਈ ਹੈ। ਛੇ ਗ੍ਰਾਮ ਇੱਕ ਢੋਲੀ ਦੀ ਡੋਜ਼ ਹੈ ਇਹ। ਸੋਲਾਂ ਲੀਟਰ ਵਾਲੀ ਜਿਹੜੀ ਹੱਥ ਵਾਲੀ ਢੋਲੀ ਆਪਣੀ ਪਹਿਲਾਂ ਵਾਲੀ ਪੰਪ ਵਾਲੀ ਹੈ, ਉਹ 'ਚ ਛੇ ਗ੍ਰਾਮ ਸਿਰਫ ਦਵਾਈ ਪੈਂਦੀ ਹੈ ਇਹ। ਤੋ ਧੰਨਵਾਦ ਦੋਸਤੋ।